ਮੈਂ ਡਾਕਟਰ ਜਸਪਾਲ। ਅੱਜ ਅਸੀਂ ਪਿੰਡ ਮਿਰਜ਼ਾਪੁਰ ਖਡਿਆਲਾ, ਜੋ ਕਿ ਬਲਾਕ ਭੁੰਗਾ ਵਿਖੇ ਹੈ, ਉੱਥੇ ਜਾ ਰਹੇ ਹਾਂ। ਉਸ ਨੌਜਵਾਨ ਦੀ ਸਟੋਰੀ ਕਵਰ ਕਰਾਂਗੇ ਜਿਹਨੇ ਨੇ ਐਤਕੀ ਕਿੰਨੂ ਦੀ ਖੁਦ ਮਾਰਕੀਟ ਕੀਤੀ ਆ। ਉਹ ਉਸ ਦਾ ਨਾਮ ਗੁਰਕੀਰਤ ਸਿੰਘ ਢਿੱਲੋਂ ਆ। ਆਓ ਮਿਰਜ਼ਾਪੁਰ ਖਡਿਆਲੇ ਚੱਲੀਏ। ਦੋਸਤੋ, ਪਿਛਲੇ ਸਾਲ ਅਸੀਂ ਇੱਕ ਵੀਡੀਓ ਕੀਤੀ ਸੀ ਜਿਹਦੇ ਵਿੱਚ ਇੱਕ ਨੌਜਵਾਨ ਸੈਲਫ ਮਾਰਕੀਟ ਕਰ ਰਿਹਾ ਸੀ ਕਿੰਨੂ ਦੀ। ਸੋ ਬਹੁਤ ਸਾਰੀਆਂ ਕੁਐਰੀਜ਼ ਆਈਆਂ ਕਿ ਇਹ ਨੌਜਵਾਨ ਕਿਸ ਪਿੰਡ ਦਾ ਆ, ਕਿਹੜੇ ਬਲਾਕ ਦਾ, ਇਹਦਾ ਪਿੰਡ ਕਿੱਥੇ, ਇਹਨਾਂ ਦਾ ਘਰ ਦਿਖਾਓ, ਇਹਨਾਂ ਦਾ ਬਾਗ ਦਿਖਾਓ। ਸੋ ਪਹਿਲਾਂ ਮੈਂ ਬਿਜੀ ਹੋ ਗਿਆ, ਫਿਰ ਇਹ ਸਾਡਾ ਨੌਜਵਾਨ ਬਾਹਰਲੇ ਦੇਸ਼ਾਂ ਦਾ ਦੌਰਾ ਕਰਨ ਚੱਲ ਗਿਆ, ਇਹਨੇ ਅਮਰੀਕਾ, ਕੈਨੇਡਾ ਗਿਆ। ਉਸ ਤੋਂ ਬਾਅਦ ਹੁਣ ਮਹੀਨਾ ਕੁ ਹੋਏ ਨੂੰ ਇਹਨੂੰ ਆਏ ਨੂੰ ਹੋਏ ਆ। ਸੋ ਅੱਜ ਇਹ ਜਿਹੜਾ ਨੌਜਵਾਨ ਗੁਰਕੀਰਤ ਸਿੰਘ ਢਿੱਲੋਂ, ਇਹ ਸਾਡੇ ਬਹੁਤ ਹੀ ਪ੍ਰੋਗਰੈਸਿਵ ਫਾਰਮਰ ਆ, ਸਰਦਾਰ ਹਰਜਿੰਦਰ ਸਿੰਘ ਢਿੱਲੋਂ ਉਹਨਾਂ ਦੇ ਪੋਤਾ ਜੀ ਆ, ਨਾਲ ਹੀ ਉਹਨਾਂ ਦੇ ਦਾਦੀ ਜੀ ਬੈਠੇ ਆ। ਸੋ ਢਿੱਲੋਂ ਸਾਹਿਬ ਵੀ ਸਾਡੇ ਸਿਟਰਸ ਸਟੇਟ ਦੇ ਐਗਜ਼ੈਕਟਿਵ ਮੈਂਬਰ ਵੀ ਆ। ਇਹਨਾਂ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਸਿਟਰਸ ਸਟੇਟ ਨੇ ਬੜੀ ਤਰੱਕੀ ਕੀਤੀ। ਜਿਹੜੀ ਸਾਡੀ ਸਿਟਰਸ ਸਟੇਟ ਦੀ ਬਿਲਡਿੰਗ ਬਣਾਉਣ ਵਿੱਚ ਵੀ ਇਹਨਾਂ ਦਾ ਬੜਾ ਯੋਗਦਾਨ ਆ। ਹੋਰ ਵੀ ਸਾਰੇ ਜਿਹੜੇ ਕੰਮ ਆ ਇਹਨਾਂ ਨੇ ਬਹੁਤ ਸਹੀ ਤਰੀਕੇ ਨਾਲ ਕੀਤੇ ਆ। ਈਵਨ ਕਿ ਜਿਹੜੇ ਸਿਟਰਸ ਸਟੇਟ ਜਦੋਂ ਮੁਕਾਬਲੇ ਹੁੰਦੇ ਆ, ਦੂਜੇ ਜ਼ਿਲ੍ਹਿਆਂ ਵਿੱਚ ਵੀ ਇਹ ਜੱਜ ਜਾਂਦੇ ਆ। ਹੁਣ ਮੈਂ ਢਿੱਲੋਂ ਸਾਹਿਬ ਤੋਂ ਇਹ ਪੁੱਛਾਂਗਾ ਕਿ ਤੁਸੀਂ ਪਹਿਲਾਂ ਆਪਣੇ ਪੋਤੇ ਦੇ ਜਾਂ ਪੁੱਤਰ ਦੇ ਕਿਸ ਤਰ੍ਹਾਂ ਖੇਤੀ ਵਿੱਚ ਆਏ। ਤੁਸੀਂ ਆਪਣਾ ਦੱਸੋ ਕਿ ਤੁਸੀਂ ਬਾਗਬਾਨੀ ਦੇ ਖੇਤਰ ਵਿੱਚ ਕਦੋਂ ਤੇ ਕਿਵੇਂ ਆਏ?
ਮੈਂ ਪਹਿਲਾ ਬਾਗ ਸੰਨ ਅੱਸੀ 'ਚ ਲਾਇਆ ਸੀ, ਉੱਨੀ ਸੌ ਅੱਸੀ ਦੇ ਵਿੱਚ। ਉਦੋਂ ਸਾਡੇ ਪਿੰਡ ਇੱਕ ਬਾਗ ਪਹਿਲਾਂ ਲੱਗਿਆ ਸੀ, ਉਹ ਉਹਨੇ ਵੀਹ ਕੁ ਹਜ਼ਾਰ ਰੁਪਏ ਤੋਂ ਵਿਕਿਆ ਉਦੋਂ ਢਾਈ ਏਕੜ। ਮੈਂ ਬੜਾ ਇੰਪ੍ਰੈਸ ਹੋਇਆ, ਬਹੁਤ ਸੋਹਣੇ ਪੈਸੇ ਵੱਟ ਹੁੰਦੇ ਨੇ। ਮੈਂ ਆਪ ਬਾਗ ਲਾਉਣਾ ਚਾਹਿਆ ਤਾਂ ਫਿਰ ਮੈਂ ਸਾਢੇ ਬਾਰਾਂ ਏਕੜ ਇੱਕ ਬਾਗ ਲਾਇਆ ਸੰਨ ਅੱਸੀ 'ਚ। ਉਹਦੇ ਵਿੱਚ ਜਦੋਂ ਉਹਦੇ ਮਤਲਬ ਆਪਰੇਸ਼ਨ ਕਰਨੇ ਹੁੰਦੇ, ਗੋਡੀ ਵਗੈਰਾ ਕਰਨੀ ਹੁੰਦੀ ਸੀ, ਲੇਬਰ ਲਾ ਕੇ ਕਰਾਈ ਦੀ ਸੀ, ਉਹ ਕਾਫੀ ਕੋਸਟਲੀ ਪੈਂਦੀ ਸੀ। ਮੇਰੇ ਮਨ 'ਚ ਆਇਆ ਕਿਉਂ ਨਾ ਇਹਨੂੰ ਮੈਕਨਾਈਜ਼ ਕਰੀਏ। ਮੈਂ ਇੱਕ ਆਪਣੇ ਡਿਜ਼ਾਈਨ ਆਪੇ ਡਿਜ਼ਾਈਨ ਕਰਕੇ ਟਿੱਲਰ ਬਣਵਾਏ ਜਲੰਧਰ ਟਾਂਡੇ ਤੋਂ। ਟਿੱਲਰਾਂ ਨੂੰ ਮੈਂ ਦੇਖਿਆ ਕਾਮਯਾਬ ਨਹੀਂ ਹੋਏ। ਫਿਰ ਮੈਂ ਉਸੇ ਤਰ੍ਹਾਂ ਦੀਆਂ ਡਿਸਕ ਡਿਸਕ ਹੈਰੋ ਬਣਵਾਈ ਜਿਹੜੀ ਬੂਟੇ ਦੇ ਥੱਲਿਓਂ ਦੀ ਲੰਘਦੀ ਸੀ। ਉਹਦੇ ਨਾਲ ਮੇਰੀ ਗੋਡੀ ਬੜੀ ਸੋਹਣੀ ਹੋਣ ਲੱਗ ਗਈ, ਬਾਗ ਮੈਨੂੰ ਬੜਾ ਸੋਹਣਾ ਲੱਗਣ ਲੱਗਿਆ। ਪਰ ਇੰਨਾ ਉਦੋਂ ਇਲਮ ਹੈ ਨਹੀਂ ਸੀ ਇਹ ਜਿਹੜਾ ਡਿਸਕ ਲੰਘਦੀ ਆ, ਜੜ੍ਹਾਂ ਨੇੜੇ ਦੀਆਂ ਕੱਟ ਜਾਂਦੀ ਹੈ ਤਾਂ ਬੂਟੇ ਦਾ ਨੁਕਸਾਨ ਹੁੰਦਾ। ਅਲਟੀਮੇਟਲੀ ਮੇਰਾ ਬਾਗ ਖਰਾਬ ਹੋ ਗਿਆ।
ਓਕੇ, ਕਿੰਨੇ ਚਿਰ ਬਾਅਦ?
ਮੈਂ ਉਹ ਬਾਨਵੇਂ ਅੱਸੀ ਬਾਰਾਂ ਤੇਰਾਂ ਸਾਲ ਰਿਹਾ।
ਨਹੀਂ, ਬਾਰਾਂ ਤੇਰਾਂ ਸਾਲ ਬਾਅਦ।
ਇਹ ਜਿਹੜੀਆਂ ਡਿਸਕਾਂ ਚਲਾਈਆਂ ਸੀ, ਅਖੀਰ 'ਚ ਕਿਤੇ ਮੈਂ ਨਾ ਅਠਾਸੀ ਉਣਾਨਵੇਂ 'ਚ ਕਿਤੇ ਚਲਾਈਆਂ ਸੀ।
ਓਕੇ, ਫਿਰ ਉਹਨਾਂ ਜੜ੍ਹਾਂ ਵੱਢ ਹੋ ਗਈਆਂ, ਫਾਈਟੋ ਠੋਰਾ ਆ
ਜੜ੍ਹਾਂ ਕੱਟ ਹੋ ਗਿਆ, ਖਰਾਬ ਹੋ ਗਿਆ। ਫਿਰ ਮੈਂ ਮੁੜ ਕੇ ਆਲੂ ਕਣਕ ਦੀ ਰੋਟੇਸ਼ਨ ਤੋਂ, ਜਿਹੜਾ ਮੈਂ ਪਹਿਲਾਂ ਕਰਦਾ ਸੀ, ਉਹਦਾ ਹੀ ਫਿਰ ਚਾਲੂ ਕਰਦਾ ਆ ਕੇ ਆਲੂ ਕਣਕ ਦੀ ਰੋਟੇਸ਼ਨ ਫਿਰ ਸ਼ੁਰੂ ਕਰ ਦਿੱਤੀ।
ਉਹ 'ਚ ਹੀ ਆ ਗਏ।
ਸੰਨ ਦੋ ਹਜ਼ਾਰ ਦੇ ਕਰੀਬ ਸਾਡੇ ਨੇੜੇ ਇੱਕ ਫੈਮਿਲੀ ਆ ਮੁਹੰਮਦ ਸਦੀਕ ਹੋਰਾਂ ਦੀ, ਉਹਨਾਂ ਦਾ ਬਾਗ ਸੀ, ਦਸ ਏਕੜ ਕਿੰਨੂ ਲੱਗਿਆ, ਉਹ ਪੰਜ ਲੱਖ 'ਚ ਵਿਕਿਆ ਉਹ। ਅਤੇ ਮੈਨੂੰ ਜਦੋਂ ਉਹਨਾਂ ਨੇ ਦੱਸਿਆ ਵੀ ਪੰਜ ਲੱਖ 'ਚ ਵਿਕਿਆ, ਮੈਂ ਕਿਹਾ ਇਹ ਤਾਂ ਬੜੇ ਸੋਹਣੇ ਪੈਸੇ ਵੱਟ ਹੋ ਸਕਦੇ ਨੇ, ਮੈਂ ਕਿਉਂ ਇਹਨੂੰ ਛੱਡ ਬੈਠਿਆ। ਮੈਂ ਦੁਬਾਰਾ ਫਿਰ ਜਾ ਕੇ ਨਰਸਰੀ ਬੁੱਕ ਕਰਾ ਕੇ ਫਿਰ ਮੈਂ ਬਾਗ ਬਾਰਾਂ ਏਕੜ ਲਾਇਆ ਅਤੇ ਉਦੋਂ ਤੋਂ ਟਿਲ ਨਾਓ ਚੱਲ ਰਿਹਾ ਹੈ।
ਹੂੰ ਹੂੰ
ਉਹ ਤੋਂ ਉਤਸ਼ਾਹਤ ਹੋ ਕੇ ਮੈਂ ਹੋਰ ਵੀ ਲਾਇਆ ਆਪਣੇ ਸ਼ਟਾਲੇ 'ਚ ਅਤੇ ਠੀਕ ਹੋ ਰਿਹਾ। ਮੈਂ ਉਹਨੂੰ ਆਪਣੇ ਤਰ੍ਹਾਂ ਹੀ ਮੈਕਨਾਈਜ਼ ਕਰਕੇ ਉਹਨੂੰ ਮੇਨਟੇਨ ਕਰ ਰਿਹਾ। ਮੇਰੇ ਕੋਲ ਮੈਂ ਜਿਹੜਾ ਸਪਰੇਅਰ ਯੂਜ਼ ਕਰਦਾ, ਉਹ ਇੱਕ ਬੰਦਾ ਹੀ ਭਰ ਕੇ ਲੈ ਜਾਂਦਾ, ਉਹ 'ਚ ਦਵਾਈ ਮਿਕਸ ਕਰਕੇ ਜਿਹੜੀ ਵੀ ਪਾਉਣੀ ਹੁੰਦੀ ਆ, ਸਪਰੇਅ ਕਰਕੇ ਮੁੜ ਆਉਂਦਾ, ਹੋਰ ਬੰਦੇ ਦੀ ਜ਼ਰੂਰਤ ਨਹੀਂ ਪੈਂਦੀ। ਇਸੇ ਤਰ੍ਹਾਂ ਅਸੀਂ ਉਹਦੀ ਗੋਡੀ ਕਰਦੇ ਹਾਂ। ਜਿਹੜਾ ਰੋਟਾਵੇਟਰ ਆ ਸਾਡੇ ਕੋਲ, ਉਹ ਬੂਟੇ ਦੇ ਥੱਲੇ ਜਾ ਕੇ ਵੀ ਕਾਫੀ ਵੀਡਸ ਨੂੰ ਕੰਟਰੋਲ ਕਰ ਰਿਹਾ ਹੈ। ਅਤੇ ਸਾਡੇ ਕੋਲ ਤਾਂ ਹੁਣ ਜੇ ਕੋਈ ਕੰਮ ਹੈ ਵੀ ਹਾਂ ਮੈਨੂਅਲੀ, ਹੋਰ ਕੀ ਹੈ ਵੀ ਪਾਣੀ ਹੱਥੀਂ ਲਾਉਣਾ ਪੈਂਦਾ। ਉਹਦਾ ਵੀ ਸਿਸਟਮ ਇੱਦਾਂ ਦਾ ਬਣਾਇਆ ਵੀ ਸਾਡੇ ਜਿਹੜੀ ਕਿੰਨੂ ਦੀ ਲਾਈਨ ਹੈ, ਉਹਦੇ ਆਲੇ ਦੁਆਲੇ ਹੌਲੀ ਹੌਲੀ ਅਸੀਂ ਮਿੱਟੀ ਥੋੜ੍ਹੀ ਥੋੜ੍ਹੀ ਚੜ੍ਹਾ ਦਿੱਤੀ ਹੈ, ਉੱਧਰ ਨੂੰ ਚਲੀ ਗਈ ਉੱਚਾ ਤੋਂ ਉਹਦਾ ਬੈੱਡ ਜਿਹਾ ਕਰਤਾ ਜਿਹੜਾ ਹੈ। ਅਤੇ ਇੱਕ ਪਾਸਿਓਂ ਅਸੀਂ ਪਾਣੀ ਛੱਡਦੇ ਹਾਂ, ਢਾਈ ਏਕੜ ਤਾਈਂ ਸਿੱਧਾ ਗੱਭੇ ਗੱਭੇ ਕਿਆਰੇ 'ਚ ਚਲਿਆ ਜਾਂਦਾ ਹੈ। ਅਤੇ ਸਾਨੂੰ ਇਰੀਗੇਸ਼ਨ ਦੀ ਵੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਰੀਗੇਸ਼ਨ ਹੁੰਦੀਆਂ ਵੀ ਦੋ ਤਿੰਨ ਕੁ ਮਹੀਨੇ ਸਾਲ 'ਚ ਚਾਰ ਹੋ ਜਾਂਦੀਆਂ ਹੋਣਗੀਆਂ। ਬਾਗ ਨੂੰ ਮੇਨਟੇਨ ਕਰਨਾ ਬਹੁਤ ਈਜ਼ੀ ਜਿਹਾ ਲੱਗਦਾ ਹੁਣ ਤਾਂ ਸਾਨੂੰ। ਹੁਣ ਤਾਂ ਸਿਰਫ ਜੇ ਕੋਈ ਪ੍ਰੋਬਲਮ ਹੈ ਤਾਂ ਸਿਰਫ ਮਾਰਕੀਟਿੰਗ ਦੀ ਹੈ। ਮਾਰਕੀਟਿੰਗ ਦੇ ਸੰਬੰਧ ਵਿੱਚ ਕੋਸ਼ਿਸ਼ ਕਰੀਦੀ ਆ ਵੀ ਆਪ ਕਰੀਏ। ਜਦੋਂ ਆਪ ਕਰਦੇ ਹਾਂ ਤਾਂ ਫਿਰ ਬਾਗ ਮੇਨਟੇਨ ਨਹੀਂ ਹੁੰਦਾ। ਜੇ ਕੋਈ ਇਹਦਾ ਹੋਂਗੇ ਸਾਡੀ ਸਟੇਟ ਦੇ ਵਿੱਚ ਇੰਤਜ਼ਾਮ ਹੋ ਜਾਵੇ, ਜਿੱਥੇ ਅਸੀਂ ਵੈਕਸਿੰਗ ਤਾਈਂ ਤਾਂ ਲੈ ਗਏ ਆ ਇਹਨੂੰ, ਗ੍ਰੇਡਿੰਗ ਵੈਕਸਿੰਗ ਹੋ ਜਾਂਦਾ, ਉਦੋਂ ਸਾਰੇ ਹੀ ਮਾਰਕੀਟ ਦੇ ਵਿੱਚ ਬਹੁਤ ਕਿੰਨੂ ਹੁੰਦਾ, ਸਲੰਪ ਆ ਜਾਂਦਾ। ਜੇ ਉੱਥੇ ਸਾਡੇ ਕੋਲ ਕੋਈ ਕੋਲਡ ਸਟੋਰੇਜ ਦੀ ਫੈਸਿਲਿਟੀ, ਕੋਲਡ ਚੇਨ ਆ ਜਾਵੇ, ਮੁੜ ਕੇ ਅਸੀਂ ਉਹਨੂੰ ਉਹਨਾਂ ਦੇ ਰੈਫਰੀਜਰੇਟਰ ਵੈਨ ਦੇ ਵਿੱਚ ਦੂਰ ਭੇਜ ਸਕਦੇ ਹੋਈਏ, ਇੱਦਾਂ ਦਾ ਸਿਸਟਮ ਆ ਜਾਵੇ ਤਾਂ ਬਹੁਤ ਆਸਾਨ ਹੋ ਸਕਦਾ, ਸਾਡੇ ਚਾਰ ਪੈਸੇ ਵਧੀਆ ਵੱਟ ਹੋ ਸਕਦੇ ਨੇ।
ਅਹ ਜਿੱਦਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਮੰਡੀਕਰਨ 'ਚ ਬੜੀ ਪ੍ਰੋਬਲਮ ਆਈ ਆ। ਹਾਂ, ਵਾਕਈ ਸਾਡੇ ਜਿਹੜੇ ਇੰਡੀਅਨ ਸਿਸਟਮ 'ਚ ਜਾਂ ਪੰਜਾਬ ਸਿਸਟਮ 'ਚ ਸਾਡੇ ਤੋਂ ਨਾ ਕੂਲ ਚੇਨ ਆ, ਨਾ ਇਨਫਰਾਸਟ੍ਰਕਚਰ ਆ, ਨਾ ਕੋਲਡ ਸਟੋਰੇਜ ਆ। ਸੋ ਇਹਦੇ ਕਰਕੇ ਹੀ ਮਜਬੂਰਨ ਪਿਛਲੇ ਸਾਲ ਗੁਰਕੀਰਤ ਢਿੱਲੋਂ ਨੂੰ ਤੇ ਉਹਦੇ ਦਾਦਾ ਜੀ ਹਰਜਿੰਦਰ ਸਿੰਘ ਢਿੱਲੋਂ ਨੇ ਆਪਣਾ ਮੰਡੀਕਰਨ ਦਾ ਕੰਮ ਅਹ, ਸ਼ੁਰੂ ਕੀਤਾ ਸੀ, ਕਿਉਂਕਿ ਜਿਹੜਾ ਕਿੰਨੂ ਦੀ ਮੰਡੀ ਕਰਨ ਦਾ ਜਦੋਂ ਸਮਾਂ ਆਉਂਦਾ, ਉਹ ਠੰਡ ਹੁੰਦੀ ਆ। ਪੰਜਾਬ ਵਿੱਚ ਕੰਜੰਪਸ਼ਨ ਉਹਦੀ ਬਿਲਕੁਲ ਨਹੀਂ ਹੁੰਦੀ। ਸੋ ਕੰਜੰਪਸ਼ਨ ਸਾਰੀ ਦੂਰ ਦਰਾਜ ਦੀਆਂ ਸਟੇਟਾਂ 'ਚ ਹੀ ਹੁੰਦੀ ਆ।
ਹੁਣ ਮੈਂ ਗੁਰਕੀਰਤ ਦੀ ਦਾਦੀ ਜੀ ਤੋਂ ਪੁੱਛਾਂਗਾ ਕਿ ਜਦੋਂ ਇਹਨਾਂ ਦਾ ਬੇਟਾ ਪੋਤਾ ਸਵੇਰ ਨੂੰ ਛੇ ਚਾਰ ਵਜੇ ਜਾਂਦਾ ਸੀ ਤੇ ਗਿਆਰਾਂ ਵਜੇ ਆਉਂਦਾ ਸੀ, ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਮਾਤਾਵਾਂ ਜਾਂ ਦਾਦੀਆਂ ਆ, ਉਹਨਾਂ ਨੂੰ ਹੁੰਦਾ ਕਿ ਸਾਡਾ ਪੁੱਤ ਭੁੱਖਾ ਰਹਿ ਗਿਆ। ਤੁਸੀਂ ਉਹਦੇ ਬਾਰੇ ਕੀ ਫੀਲ ਕਰਦੇ ਸੀ ਕਿ ਮੁੰਡਾ ਸਾਡਾ ਗਿਆ ਆ, ਫਿਕਰ ਹੁੰਦਾ ਸੀ ਕਿ ਕਿੱਦਾਂ ਸੀ ਸੀ?
ਫਿਕਰ ਤਾਂ ਹੁੰਦਾ ਹੀ ਹੈ ਬੱਚਿਆਂ ਨੂੰ, ਜਦੋਂ ਇਸ ਤਰ੍ਹਾਂ ਜਾਣਾ, ਤੜਕੇ ਸਾਢੇ ਤਿੰਨ ਵਜੇ ਉੱਠ ਕੇ ਬੱਚੇ ਨੇ ਜਾਣਾ, ਤਾਂ ਉਹਦਾ ਫਿਕਰ ਤਾਂ ਹੁੰਦਾ ਹੀ ਹੈ। ਬਾਕੀ ਅਸੀਂ ਇਹਦਾ ਸਵੇਰੇ ਜਾਣ ਤੋਂ ਪਹਿਲਾਂ ਕੁਛ ਇਹਦੇ ਖਾਣ ਲਈ ਤਿਆਰ ਕਰੀਦਾ ਸੀ, ਉਹ ਖਾਣਾ ਖਾ ਕੇ ਨਾਲ ਦੁੱਧ ਤਿਆਰ ਕਰਕੇ ਦੇਈਦਾ ਸੀ। ਉੱਥੇ ਵੀ ਜਦੋਂ ਇਹਦਾ ਟਾਈਮ ਲੱਗਦਾ ਸੀ, ਪੀ ਲੈਂਦਾ ਸੀ ਅਤੇ ਰੋਟੀ ਤਾਂ ਆ ਕੇ ਹੀ ਖਾਂਦਾ ਸੀ। ਅਤੇ ਪਰ ਇਹ ਸੀ, ਸਾਨੂੰ ਇਸ ਚੀਜ਼ ਦੀ ਟੈਨਸ਼ਨ ਬੜੀ ਹੁੰਦੀ ਸੀ ਵੀ ਬੱਚਾ ਸਵੇਰ ਦਾ ਗਿਆ ਹੋਇਆ, ਪਤਾ ਨਹੀਂ ਹੁਣ ਕਦੋਂ ਮੰਡੀ ਦਾ ਕੰਮ ਖਤਮ ਹੁੰਦਾ, ਕਦੋਂ ਉਹ ਵਾਪਸ ਆਉਂਦਾ, ਕਦੋਂ ਕੁਛ ਖਾਂਦਾ। ਇਹ ਤਾਂ ਫਿਰ ਬੱਚਿਆਂ ਦਾ ਹੁੰਦਾ ਹੀ ਹੈ ਮਾਵਾਂ ਨੂੰ। ਜਦੋਂ ਬੱਚਿਆਂ ਨੇ ਆਪਣੇ ਮਾਂ ਬਾਪ ਨੂੰ ਜੋ ਕੁਛ ਦੇਖਣਾ, ਉਹੀ ਬੱਚਿਆਂ ਨੇ ਸਿੱਖਣਾ। ਜਦੋਂ ਚੌਵੀ ਘੰਟੇ ਸਾਡੇ ਕੋਲ ਇਹਨਾਂ ਨੂੰ ਕੋਈ ਬੁਰੀ ਆਦਤ ਨਹੀਂ ਹੈ, ਕੋਈ ਨਸ਼ਾ ਨਹੀਂ ਕਰਨਾ, ਕੋਈ ਸਿਨੇਮਾ ਨਹੀਂ ਦੇਖਣਾ, ਕਿਤੇ ਜਾਣਾ ਨਹੀਂ, ਆਪਣਾ ਪੜ੍ਹਨਾ ਹੈ ਜਾਂ ਖੇਤਾਂ ਵਿੱਚ ਆਪਣੇ ਬਾਪ ਦੇ ਨਾਲ ਕੰਮ ਕਰਾਉਣਾ। ਫਿਰ ਜੇ ਇਹ ਘਰ ਦਾ ਮਾਹੌਲ ਜੇ ਇਹ ਇਹੋ ਜਿਹਾ ਹੈਗਾ ਤੇ ਫਿਰ ਬੱਚੇ ਕੁਦਰਤੀ ਹੀ ਉਹੋ ਜਿਹੇ ਹੀ ਬਣ ਜਾਂਦੇ। ਇਹਨਾਂ ਦੀ ਇਹ ਕੁਦਰਤ ਦਾ ਹੀ ਇਹ ਹੱਥ ਹੈ ਜਿਹੜਾ ਇਸ ਤਰ੍ਹਾਂ ਇਹ ਹੋ ਗਈ ਇਹਨਾਂ ਦੀ ਆਦਤ ਹੋ ਗਈ।
ਦੋਸਤੋ, ਜਿਹੜਾ ਤੁਸੀਂ ਮੈਨੂੰ ਕੁਐਸਚਨ ਕੀਤੇ ਸੀ ਕਿ ਇਹ ਜਿਹੜਾ ਨੌਜਵਾਨ ਆ, ਇਹਦਾ ਪਿੰਡ ਕਿਹੜਾ, ਇਹਦੇ ਇਹਦਾ ਪਿਛੋਕੜ ਕੀ ਆ, ਉਹ ਤੁਸੀਂ ਦੇਖ ਹੀ ਲਿਆ ਕਿ ਢਿੱਲੋਂ ਸਾਹਿਬ ਜਾਂ ਮਿਸਿਸ ਢਿੱਲੋਂ ਨੇ ਐਕਸਪਲੇਨ ਕਰ ਹੀ ਦਿੱਤਾ। ਸੋ ਇਹ ਹੀ ਜਿਹੜੇ ਕਾਰਨ ਆ ਕਿ ਪਰਿਵਾਰ ਇਕੱਠੇ ਰਹਿਣ ਦੇ ਆ, ਜਿੱਦਾਂ ਕ- ਹੁਣ ਨਿਊਕਲੀਅਰ ਪਰਿਵਾਰ ਬਣ ਰਿਹਾ ਆ, ਵੱਖ ਤਰੇੜਾਂ ਪੈ ਰਹੀਆਂ ਆ, ਉਹ 'ਚ ਅਸੀਂ ਵੀ ਦੁਖੀ ਹੁੰਦੇ ਆ, ਮਾਂ ਪਿਓ ਵੀ ਦੁਖੀ ਹੁੰਦੇ ਆ। ਸੋ ਸਾਨੂੰ ਲੋੜ ਆ ਕਿ ਇਦਾਂ ਜੁਆਇੰਟ ਪਰਿਵਾਰਾਂ ਤੋਂ ਕੁਝ ਸਿੱਖਿਆ ਲੈਣ ਦੀ ਤੇ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਗੁਰਕੀਰਤ ਵਾਂਗੂ ਐਜੂਕੇਸ਼ਨ ਦੇ ਕੇ ਕਿ ਜਿੱਥੇ ਆਪਣੀ ਸੇਵਾ ਕਰਵਾਉਣ, ਉੱਥੇ ਪੰਜਾਬ ਦੀ, ਭਾਰਤ ਦੀ ਸੇਵਾ ਕਰਵਾਉਣ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਹਾਲ ਠੀਕ ਹੈ ਜੀ, ਕਿਰਪਾ।
ਕਿੱਦਾਂ ਦਾ ਰਿਹਾ ਦੌਰਾ ਅਮਰੀਕਾ ਦਾ?
ਵਧੀਆ ਰਿਹਾ ਜੀ, ਵਧੀਆ ਰਿਹਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਕੀਰਤ, ਪਿਛਲੇ ਸਾਲ ਤੁਸੀਂ ਮਾਰਕੀਟਿੰਗ ਕੀਤੀ, ਖੁਦ ਮਾਰਕੀਟਿੰਗ ਕੀਤੀ ਆ, ਉਹ 'ਚ ਤੁਹਾਨੂੰ ਕੁਝ ਪਤਾ ਲੱਗਾ ਹੋਣਾ ਕਿ ਤੁਹਾਡੀਆਂ ਕੁਝ ਊਣਤਾਈਆਂ ਆ, ਕੋਈ ਸਾਈਜ਼ ਨਹੀਂ ਬਣਿਆ ਜਾਂ ਕੁਝ ਥ੍ਰਿਪ ਮਾਈਟ ਦਾ ਅਟੈਕ ਹੋਊਗਾ ਜਾਂ ਸਾਈਜ਼ ਦਾ ਫਰਕ ਹੋਊਗਾ।
ਹਾਂਜੀ।
ਉਹ ਉਹ ਇੰਪਰੂਵ ਕਰਨ ਲਈ ਤੁਸੀਂ ਐਤਕੀ ਕਿਹੜੇ ਕਿਹੜੇ ਪ੍ਰੀਕਾਸ਼ਨ ਕੀਤੇ ਆ, ਜਾਂ ਤੁਸੀਂ ਹੋਰ ਵੀ ਕੁਆਲਿਟੀ ਇੰਪਰੂਵ ਕਰਨ ਲਈ ਜਾਂ ਮਤਲਬ ਕੀ ਕਰ ਰਹੇ ਆ ਐਤਕੀ, ਕਿਉਂਕਿ ਹੁਣ ਅਜੇ ਸਟੇਜ ਆ ਉਹਦੀ, ਡਿਵੈਲਪਮੈਂਟ ਦੀ ਸਟੇਜ ਆ ਜੇ।
ਹਾਂਜੀ, ਜ਼ਿਆਦਾ ਤਾਂ ਜੀ ਅਸੀਂ ਰੋਜ਼ ਆਪਣੇ ਬਾਗ ਵਿੱਚ ਗੇੜਾ ਰੱਖੀਦਾ, ਜਿਸ ਕਰਕੇ ਸਾਨੂੰ ਪਤਾ ਲੱਗਦਾ ਕਿ ਇਹਦੇ ਵਿੱਚ ਬਿਮਾਰੀਆਂ ਕਿਹੜੀਆਂ ਆ।
ਠੀਕ ਆ।
ਤੇ ਜਿੱਦਾਂ ਰੀਸੈਂਟ ਇਹਦੇ ਵਿੱਚ ਨਾ ਉਹ ਵਾਈਟ ਫਲਾਈ ਪਈ ਸੀਗੀ, ਤੇ ਉਹ ਜ਼ਿਆਦਾ ਬੂਟਿਆਂ ਦੇ ਉੱਤੇ ਨਾ ਕਾਲੋ ਟਾਈਪ ਦੀ ਜੰਮ ਜਾਂਦੀ, ਤੇ ਉਹਨੂੰ ਮਾਰਨ ਲਈ ਅਸੀਂ ਸਪਰੇਅ ਕੀਤੀ, ਤੇ ਉਹਦੇ ਨਾਲ ਵੀ ਸਾਨੂੰ ਲੱਗਦਾ ਕਿ ਜਿਹੜਾ ਬੂਟਿਆਂ ਦਾ ਸਾਈਜ਼ ਆ, ਜਿਹੜਾ ਵਧਣਾ ਆ, ਉਹ ਐਨ ਪ੍ਰੋਪਰਲੀ ਜਿਹੜਾ ਉਹ ਫੈਲੂਗਾ।
ਓਕੇ। ਠੀਕ ਹੈ।
ਨਹੀਂ ਤਾਂ ਜਿਹੜੀ ਕਾਲੋ ਹੁੰਦੀ ਆ, ਉਹਨੂੰ ਥੋੜਾ ਜਿਹਾ ਨਾ ਬਲੋਕੇਜ ਕਰਦੀ।
ਨਹੀਂ, ਜਦੋਂ ਮਤਲਬ ਜੇ ਤੁਸੀਂ ਪ੍ਰੋਪਰ ਸਹੀ ਸਮੇਂ ਸਪਰੇਅ ਨਾ ਕਰਦੇ ਤੇ ਇੱਕ ਤਾਂ ਵਾਈਟ ਫਲਾਈ ਵੱਧ ਜਾਣੀ ਸੀ, ਇੱਕ ਜਿਹੜੀ ਉਹ ਸੂਟੀ ਬੋਲਡ ਹੁੰਦੀ ਆ ਉਹ ਫੋਟੋਸਿੰਥੇਸਿਸ ਨੂੰ ਵੀ ਰੋਕਦੀ ਆ, ਜਦੋਂ ਉਹਦੇ ਨਾਲ ਸਾਈਜ਼ ਤੁਹਾਡਾ ਘੱਟ ਰਹਿਣਾ ਸੀ।
ਹਾਂਜੀ ਹਾਂਜੀ
ਸੋ ਤੁਸੀਂ ਮਤਲਬ ਮੈਨੂੰ ਲੱਗਦਾ ਕਿ ਭ- ਭਾਵੇਂ ਬਰਸਾਤ ਸੀਗੀ ਫੇਰ ਵੀ ਟਾਈਮ ਕੱਢ ਕੇ ਸਹੀ ਸਮੇਂ ਸਪਰੇਅ ਕਰ ਲਈ।
ਹਾਂਜੀ। ਹਾਂਜੀ, ਉਹ ਸਮਾਂ ਤਾਂ ਸਹੀ ਇਦਾਂ ਕਹੀਏ ਜੀ, ਫਿਰ ਵੀ ਅਸੀਂ ਥੋੜਾ ਜਿਹਾ ਲੇਟ ਹੋ ਗਏ। ਮੰਨ ਲਓ ਦਿਨ ਪੈਂਦਾ, ਮੀਂਹ ਪੈ ਜਾਂਦਾ ਸੀ, ਫੇਰ ਗੱਲ ਲੰਬੀ ਪੈ ਜਾਂਦੀ ਸੀਗੀ। ਪਰ ਅਸੀਂ ਹੁਣ ਇਦਾਂ ਮਤਲਬ ਵਾਈਟ ਫਲਾਈ ਨੂੰ ਕੰਟਰੋਲ ਕਰ ਲਿਆ ਆ।
ਇੱਕੋ ਦਿਨ ਸਾਰੇ ਬਾਗ ਤੇ ਸਪਰੇਅ।
ਇੱਕੋ ਦਿਨ ਹੀ ਮਤਲਬ ਨਾ ਜਿੱਥੇ ਜ਼ਿਆਦਾ ਸਪਰੇਅ ਕਰ ਲਈ ਇਹਦੇ ਵਿੱਚ।
ਉਹ ਹੁਣ ਜਿੱਦਾਂ ਮੈਨੂੰ ਇਹ ਬਿਲਕੁਲ ਤੁਹਾਡੇ ਮਤਲਬ ਖਤਮ ਹੋ ਚੁੱਕੀ ਹੈ, ਸਿਸਟੈਮਿਕ ਦਵਾਈ ਸੀ, ਉਹਦਾ ਹੌਲੀ ਹੌਲੀ ਅਸਰ ਲੱਗਣਾ ਸੀਗਾ।
ਹਾਂਜੀ ਜੀ।
ਸੋ ਤੁਹਾਡੇ ਮੈਨੂੰ ਲੱਗਦਾ ਕਿ ਵਾਈਟ ਫਲਾਈ ਨਹੀਂ ਹੈਗੀ।
ਨਹੀਂ ਜੀ, ਜਿਵੇਂ ਡਾਕਟਰ ਸਾਹਿਬ ਆਹ ਪੱਤਿਆਂ ਦੇ ਵਿੱਚ ਨਵਾਂ ਪੰਗਾਰਾ ਜਿਹੜਾ ਪੱਤਾ ਆਇਆ, ਉਹਦੇ ਵਿੱਚ ਲੀਫ ਮਾਈਨਰ ਪੈ ਗਿਆ ਆ। ਹੁਣ ਅਸੀਂ ਇਹਨੂੰ ਮਾਰਨ ਦੇ ਲਈ ਕਿਊਰੋਕੌਨ ਦੀ ਸਪਰੇਅ ਕਰਾਂਗੇ ਜੀ। ਉਹਦੇ ਨਾਲ ਅਸੀਂ ਇਹਨੂੰ ਜੜ ਤੋਂ ਮਾਰ ਦਿਆਂਗੇ ਜਿਹੜੀ ਇਹਦੇ ਵਿੱਚ ਮਾਈਨਰ ਪੈ ਗਿਆ ਆ। ਇਦਾਂ ਦੀਆਂ ਚੀਜ਼ਾਂ ਨਾਲ।
ਤੁਸੀਂ ਮਤਲਬ ਮਿੱਟੀ ਖਾਦਾਂ ਮਿੱਟੀ ਟੈਸਟ ਕਰਾਉਂਦੇ ਕਿ ਝਟਕੇ ਮੈਥਡ ਨਾਲ ਕਰਾਉਂਦੇ ਆ?
ਨਹੀਂ ਨਹੀਂ ਜੀ, ਅਸੀਂ ਤਾਂ ਸਾਲ ਦੇ ਵਿੱਚ ਦੋ ਵਾਰੀ ਮਿੱਟੀ ਵੀ ਟੈਸਟ ਕਰਾਈ ਦੀ ਆ, ਲੀਫ ਟੈਸਟ ਵੀ ਕਰਵਾਈ ਦੇ ਆ, ਜਿਹਦੇ ਜਿਹਦੇ ਨਾਲ ਸਾਨੂੰ ਪਤਾ ਲੱਗਦਾ ਬੂਟੇ ਦੇ ਵਿੱਚ ਕਾਹਦੀ ਘਾਟ ਆ, ਕਾਹਦੀ ਵਾਧ ਆ। ਤੇ
ਇਹ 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 ਢਿੱਲੋਂ ਸਾਹਿਬ ਤੁਹਾਡੇ ਦਾਦਾ ਜੀ ਤੁਹਾਨੂੰ ਦੱਸ ਦੇਣਗੇ ਪੁਰਾਣੇ ਸਮੇਂ ਦੀ ਕੀ ਥਿਊਰੀ ਆ, ਕਿ ਤੈਨੂੰ ਇਹਨਾਂ ਤੇ ਥੋੜਾ ਨੌਲੇਜ ਲੈਂਦੇ।
ਹਾਂਜੀ ਹਾਂਜੀ, ਸਾਰਾ ਕੁਝ ਇਹਨਾਂ ਤੇ ਪਤਾ ਲੱਗਦਾ ਜੀ। ਆਪ ਤਾਂ ਹਲੇ ਤਾਂ ਬਾਰ੍ਹਵੀਂ ਹੋਈ ਹੈ ਜੀ ਤਾਜੀ ਤਾਜੀ, ਤੇ ਆਪ ਨੂੰ ਤਾਂ ਕੁਝ ਨਹੀਂ ਪਤਾ, ਇਹਨਾਂ ਦੇ ਥਰੂ ਹੀ ਪਤਾ ਲੱਗਦਾ ਜੀ ਸਾਰਾ ਕੁਝ।
ਅੱਛਾ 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 ਦੋਸਤੋ।
ਹੁਣ ਗੱਲ ਇਹ ਆ ਕਿ ਕਰਨੀ ਤੇ ਕਥਨੀ 'ਚ ਗੁਰੂ ਨਾਨਕ ਦੇਵ ਜੀ ਨੇ ਜਿਹਦਾ ਕਹਿਤਾ ਹੈ ਕਿ ਉੱਤਮ ਖੇਤੀ, ਗਾਂਹ ਦੇ ਸ਼ਬਦ ਨਹੀਂ ਮੈਂ ਬੋਲਣੇ। ਹੁਣ ਉਹ ਸਮਾਂ ਆ ਜਾਣਾ ਦਸ ਕੁ ਸਾਲ 'ਚ ਕਿ ਜਿਹੜੀ ਉੱਤਮ ਖੇਤੀ ਬਣ ਜਾਊਗੀ ਕਿ ਗੁਰੂ ਨਾਨਕ ਦੇ ਸ਼ਬਦ ਉਹ ਅਧੂਰੇ ਨਹੀਂ ਰਹੂਗੇ, ਕਿਉਂਕਿ ਹੁਣ ਤੱਕ ਤਾਂ ਸਾਡਾ ਜਿਹੜਾ ਖੇਤੀ ਦਾ ਧੰਦਾ ਬਾਗਬਾਨੀ ਨੂੰ ਛੱਡ ਕੇ ਅਨਪ੍ਰੋਫਿਟੇਬਲ ਸੀ, ਕਿਉਂਕਿ ਖਰਚੇ ਬੜੇ ਆ, ਮਾਰਕੀਟਿੰਗ ਸਿਸਟਮ ਹੈ ਨਹੀਂ। ਸੋ ਇਹੋ ਜਿਹੇ ਜੇ ਨੌਜ ਨੌਜਵਾਨ ਅੱਗੇ ਆਊਗੇ ਤੇ ਉਹ ਦਿਨ ਦੂਰ ਨਹੀਂ ਕਿ ਪੰਜਾਬ ਹੋਰ ਵੀ ਬੁਲੰਦੀਆਂ ਤਰੱਕੀਆਂ ਕਰੂਗਾ। ਸੋ ਆਪਾਂ ਨੂੰ ਅਹ, ਢਿੱਲੋਂ ਸਾਹਿਬ ਦੇ ਪਰਿਵਾਰ ਤੋਂ ਇਹ ਨਸੀਹਤ ਲੈਣੀ ਚਾਹੀਦੀ ਆ ਕਿ ਕਿੱਥੇ ਤੀਜੀ ਪੀੜ੍ਹੀ ਤੱਕ ਸਾਰੇ ਕੰਮ ਕਰ ਰਹੇ, ਢਿੱਲੋਂ ਸਾਹਿਬ ਅਜੇ ਬਾਗ 'ਚ ਆਉਂਦੇ ਆ। ਗੁਰਕੀਰਤ ਦੇ ਪਿਤਾ ਜੀ ਸਾਰਾ ਹੀ ਜਿਹੜੀ ਇਹਦੀ ਮੈਨੇਜਮੈਂਟ ਆ ਉਹ ਕਰਦੇ ਆ, ਮਤਲਬ ਸਪਰੇਆਂ, ਵਹਾਈ, ਮਾਰਕੀਟਿੰਗ ਦਾ ਕੰਮ ਗੁਰਕੀਰਤ ਦੇਖਦਾ ਤੇ ਜਿਹੜੀ ਆ ਦਵਾਈਆਂ ਕਿਹੜੀ ਕਰਨੀ ਆ, ਕਦੋਂ ਕਰਨੀ ਆ, ਉਹ ਢਿੱਲੋਂ ਸਾਹਿਬ ਦੇਖਦੇ ਆ। ਇਹਨਾਂ ਦਾ ਮਾਈਕਰੋਨਿਊਟ੍ਰੀਐਂਟ ਤੇ ਬੜਾ ਅਹ, ਤਜਰਬਾ ਆ। ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਦੋਂ ਕਰਨੀ, ਜਿੰਕ ਦੀ ਕਦੋਂ ਕਰਨੀ, ਕਿੰਨੀ ਕਰਨੀ ਆ। ਸੋ ਸਾਰੇ ਕਿਸਾਨ ਵੀਰਾਂ ਦਾ ਮੈਂ ਧੰਨਵਾਦ ਕਰਦਾ ਆ ਕਿ ਇਹ ਜਿਹੜਾ ਬਾਗ ਆ, ਹੁਸ਼ਿਆਰਪੁਰ ਤੋਂ ਜਦੋਂ ਸੂਏ ਨੇ ਟਾਂਡੇ ਨੂੰ ਜਾਈਏ, ਇੱਕ ਸਰਾਂ ਅੱਡਾ ਆਉਂਦਾ, ਉਹਦੇ ਨਾਲ ਹੀ ਮਿਰਜ਼ਾਪੁਰ ਖਡਿਆਲਾ ਆ, ਸੜਕ ਤੇ ਬਾਗ ਆ। ਸੋ ਤੁਸੀਂ ਵੀ ਇਹਦਾ ਵਿਜ਼ਿਟ ਕਰ ਸਕਦੇ ਆ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਜੇ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰੋ। ਧੰਨਵਾਦ ਢਿੱਲੋਂ ਸਾਹਿਬ, ਗੁਰਕੀਰਤ ਜੀ।
ਧੰਨਵਾਦ ਜੀ।